ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਅੱਜ ਆਪਾਂ ਪਹੁੰਚੇ ਜੀ ਮੋਗਾ ਟਰੈਕਟਰ ਮੰਡੀ ਤੇ। ਤੇ ਪਹਿਲਾ ਟਰੈਕਟਰ ਆ ਗਿਆ ਜੀ ਆਪਣਾ ਫੋਰਡ 3600। ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਘੰਟੀ ਦਾ ਬਟਨ ਦਬਾ ਲਓ। ਆਉਣ ਵਾਲੀ ਟਰੈਕਟਰ ਮੰਡੀ ਦੀ ਕੋਈ ਵੀ ਵੀਡੀਓ ਪਾਈਏ ਤਾਂ ਉਹਦਾ ਨੋਟੀਫਿਕੇਸ਼ਨ ਸਾਰਿਆਂ ਨਾਲੋਂ ਪਹਿਲਾਂ ਆਵੇ ਜੀ। ਫੋਰਡ ਆ ਗਿਆ ਜੀ 3600 ਪਹਿਲਾਂ ਜੀ। ਸਾਫ ਸੁਥਰੀ ਕੰਡੀਸ਼ਨ ਦਾ ਟਰੈਕਟਰ ਹੈ ਜੀ। ਇਹ 92 ਮਾਡਲ ਹੈ ਜੀ। 1,95,000 ਰੁਪਈਆ ਡਿਮਾਂਡ ਹੈ ਜੀ। ਤੇ ਜੇਕਰ ਕਿਸੇ ਵੀਰ ਭਰਾ ਨੇ ਟਰੈਕਟਰ ਲੈਣਾ ਜੀ, ਇਹਦਾ ਮਾਲਕ ਦਾ ਨੰਬਰ ਆਪਣੇ ਕੋਲੇ ਹੈਗਾ ਜੀ, ਤੇ ਆਪਾਂ ਨੂੰ ਦੱਸ ਦਿਓ, ਆਪਾਂ ਤੁਹਾਨੂੰ ਨੰਬਰ ਜ਼ਰੂਰ ਸ਼ੇਅਰ ਕਰ ਦਾਂਗੇ। ਹੁਣ ਉਹ ਮਾਲਕ ਕੋਲੇ ਹੈ ਨਹੀਂਗਾ ਜੀ। ਅਗਲਾ ਟਰੈਕਟਰ ਆ ਗਿਆ ਜੀ ਫਾਰਮ 60 ਦਾ, ਕੋਕਾ ਵੀ ਸੀ। ਇਹ ਹੈਗਾ 2006 ਮਾਡਲ ਆ ਜੀ, ਡਬਲ ਕਲੱਚ ਆ। 2,75,000 ਰੁਪਈਆ ਡਿਮਾਂਡ ਆ ਜੀ। ਚਾਰੇ ਟਾਇਰ ਬਿਲਕੁਲ ਪੱਕੇ ਆ ਜੀ, MRF ਦੇ ਟਾਇਰ ਆ ਜੀ ਚਾਰੇ। ਸਾਫ ਸੁਥਰੀ ਕੰਡੀਸ਼ਨ ਦਾ ਟਰੈਕਟਰ ਆ ਜੀ। ਇਹ ਫਾਰਮ 60 ਵਾਲੇ ਦਾ ਵੀ ਆਪਣੇ ਕੋਲੇ ਨੰਬਰ ਹੈਗਾ ਜੀ। ਜੇਕਰ ਕਿਸੇ ਵੀਰ ਭਰਾ ਨੇ ਇਹ ਫਾਰਮ 60 ਲੈਣਾ ਹੋਵੇ ਜੀ ਤੇ ਫੋਰਟ ਲੈਣਾ ਹੋਵੇ ਜੀ ਉਹ ਮੋਡੀਫਿਕੇਸ਼ਨ ਵਾਲਾ, ਤੇ ਇਹਨਾਂ ਦੋਨਾਂ ਮਾਲਕਾਂ ਦੇ ਆਪਣੇ ਕੋਲੇ ਨੰਬਰ ਹੈਗੇ ਆ ਜੀ। ਦੱਸ ਕੇ ਆਪਾਂ ਨੂੰ ਕਮੈਂਟ ਬਾਕਸ ਦੇ ਵਿੱਚ ਲਿਖ ਦਿਓ, ਤੁਹਾਨੂੰ ਨੰਬਰ ਜ਼ਰੂਰ ਮੈਂਸ਼ਨ ਕਰ ਦਾਂਗੇ। 855 ਆ ਗਿਆ ਜੀ ਸਵਰਾਜ। ਇਹ ਹੈਗਾ ਜੀ 93 ਮਾਡਲ ਹੈ। 1,90,000 ਰੁਪਈਆ ਡਿਮਾਂਡ ਆ। ਟਰੈਕਟਰ ਗੁੱਡੀਅਰ ਦੇ ਟਾਇਰ ਆ ਜੀ ਚਾਰੇ ਪੱਕੇ ਟਾਇਰਾਂ 'ਚ। 93 ਮਾਡਲ ਹੈ, 1,90,000 ਰੁਪਈਆ ਡਿਮਾਂਡ ਹੈ ਜੀ। ਅਗਲਾ ਟਰੈਕਟਰ ਆ ਗਿਆ ਜੀ ਸਵਰਾਜ 735, 2004 ਮਾਡਲ ਹੈ ਜੀ। 2,60,000 ਰੁਪਈਆ ਡਿਮਾਂਡ ਹੈ ਜੀ। ਸਾਫ ਸੁਥਰੀ ਕੰਡੀਸ਼ਨ ਦਾ ਟਰੈਕਟਰ ਹੈ ਜੀ, ਜੇਕੇ ਦੇ ਟਾਇਰ ਹੈ ਜੀ। ਇਹ ਹੈਗਾ ਜੀ 12 ਦੇ ਟਾਇਰਾਂ 'ਚ ਹੈ ਜੀ। ਅਗਲਾ ਟਰੈਕਟਰ ਫੇਰ ਆ ਗਿਆ ਜੀ ਸਵਰਾਜ 855, ਇਹ 98 ਮਾਡਲ ਆ ਜੀ। 2,25,000 ਰੁਪਈਆ ਡਿਮਾਂਡ ਹੈ ਜੀ। ਫਾਰਮ 60 ਆ ਗਏ, 99 ਮਾਡਲ ਆ। 2,15,000 ਰੁਪਈਆ ਡਿਮਾਂਡ ਹੈ ਜੀ।
ਡਬਲ ਕਲਚ।
ਚਾਰੇ ਟਾਇਰ ਬਿਲਕੁਲ ਸਾਫ ਸੁਥਰੇ ਆ ਜੀ, ਡਬਲ ਕਲੱਚ ਟਰੈਕਟਰ ਹੈ ਜੀ। ਅਗਲਾ ਆ ਗਿਆ ਜੀ 2011, ਇਹ ਹੈਗਾ ਜੀ 74 ਮਾਡਲ ਹੈ। 1,25,000 ਰੁਪਈਆ ਦੋਸਤੋ ਡਿਮਾਂਡ ਹੈ ਜੀ। 5310 ਆ ਗਿਆ ਜੀ ਜੌਂਡੀਅਰ, MRF ਦੇ ਟਾਇਰ ਆ ਜੀ ਬਿਲਕੁਲ ਨਵੇਂ, ਬੈਕ ਸਾਈਡ ਵਾਲੇ 18 ਦੇ ਟਾਇਰਾਂ 'ਚ। ਤੇ ਇਹ ਦੋਸਤੋ ਵਿਕਾਊ ਨਹੀਂ ਗਾ ਜੀ ਟਰੈਕਟਰ, ਸੌਰੀ, ਇਹ ਤੇ ਕੋਈ ਮਾਡਲ ਤੇ ਕੋਈ ਰੇਟ ਨਹੀਂ ਲਿਖਿਆ ਜੀ।
ਲਓ ਜੀ, ਉਸ ਦੇ ਨਾਲ ਆ ਗਿਆ ਫਾਰਮ 50। ਰੰਗ ਰੋਗਨ ਦਾ ਟਰੈਕਟਰ ਸਾਫ਼ ਆ, ਤੁਸੀਂ ਵੀਡੀਓ 'ਚ ਵੀ ਦੇਖ ਸਕਦੇ ਹੋ। ਟਾਇਰ ਆ ਜੋ ਇਸ ਦੇ ਘਾਸੇ ਪਏ ਹੋਏ ਆ। ਮਾਡਲ 2004 ਆ, 2,50,000 ਰੁਪਈਆ ਡਿਮਾਂਡ, ਡਬਲ ਕਲੱਚ ਟਰੈਕਟਰ ਹੈ। ਉਹਦੇ ਨਾਲ ਅਰਜਨ 605, ਪ੍ਰੈਸ਼ਰ ਤੇ ਕੀਤਾ ਹੋਇਆ ਟਰੈਕਟਰ ਹੈ ਜੀ। ਰੰਗ ਰੋਗਨ ਜੋ ਵੀ ਤੁਹਾਨੂੰ ਦਿਖਾਈ ਰਿਹਾ। ਟਾਇਰਾਂ ਦੀ ਕੰਡੀਸ਼ਨ ਆਪਾਂ 40 ਤੋਂ 50 ਪੈਸੇ ਕਹਿ ਸਕਦੇ ਹਾਂ। 16 ਦੇ ਟਾਇਰਾਂ 'ਚ ਆ, 2009 ਮਾਡਲ ਆ, 3,90,000 ਰੁਪਈਆ ਮਾਲਕ ਦੀ ਡਿਮਾਂਡ। ਉਸ ਦੇ ਨਾਲ ਆ ਗਏ 95 ਮਾਡਲ, 1,75,000 ਰੁਪਈਆ ਡਿਮਾਂਡ ਹੈ ਜੀ।
MRF ਦੇ ਟਾਇਰ ਆ ਬੈਕ ਸਾਈਡ ਦੇ, ਟਾਇਰਾਂ ਦੀ ਗੁੱਡੀ ਸਾਫ਼ ਆ ਜੀ। 95 ਮਾਡਲ, ਡਿਮਾਂਡ 1.75 ਜੀ। ਉਸ ਦੇ ਨਾਲ ਆ ਗਿਆ ਸੋਨਾਲੀਕਾ, ਟਾਇਰਾਂ ਦੀ ਕੰਡੀਸ਼ਨ ਸਾਫ਼ ਪਈ ਹੈ, 14 ਦੇ ਟਾਇਰਾਂ 'ਚ ਆ ਜੀ। 750, 2011 ਮਾਡਲ, 3,72,000 ਰੁਪਈਆ ਡਿਮਾਂਡ ਆ, ਪੰਜਾਬ ਨੰਬਰ ਹੈ ਜੀ ਤੇ ਕਟਾਈ ਜੋ ਇਸ ਦੀ ਪ੍ਰੈਸ਼ਰ ਤੇ ਹੈ ਜੀ। ਉਸ ਦੇ ਨਾਲ ਆ ਗਿਆ 95 ਮਾਡਲ, 1,78,000 ਰੁਪਈਆ ਡਿਮਾਂਡ ਆ ਜੀ। 575 ਆ। ਟਾਇਰਾਂ ਦੀ ਗੁੱਡੀ ਦੀ ਕੰਡੀਸ਼ਨ 55-60 ਪੈਸੇ ਆ, ਪਰ ਕਿਸੇ ਕਿਸੇ ਗੁੱਡੀ 'ਚ ਕੱਟ ਲੱਗਿਆ ਹੋਇਆ। ਉਸ ਦੇ ਨਾਲ ਆ ਗਿਆ 475, ਟਾਇਰਾਂ ਦੀ ਕੰਡੀਸ਼ਨ ਸਾਫ਼ ਪਈ ਆ, 97 ਮਾਡਲ ਆ, 1,50,000 ਰੁਪਈਆ ਡਿਮਾਂਡ ਆ। ਟਾਇਰ ਥੋੜ੍ਹੇ ਜਿਹੇ ਬੈਕ ਸਾਈਡ ਦੇ ਖੁਸ਼ਕ ਹੋਏ ਆ ਜੀ। ਉਸ ਦੇ ਨਾਲ ਆ ਗਿਆ 735, ਪੰਪ ਬਾਹਰ ਨਹੀਂ ਇਸ ਟਰੈਕਟਰ ਦਾ, ਟਾਇਰ ਬੈਕ ਸਾਈਡ ਦੇ ਸਾਫ਼ ਹੈ ਜੀ। ਜਿਸ ਦੇ ਮਾਡਲ ਦੀ ਗੱਲ ਕਰੀਏ, ਮਾਡਲ 95, 1,45,000 ਰੁਪਈਆ ਡਿਮਾਂਡ ਹੈ ਜੀ ਮਾਲਕ। ਉਸ ਦੇ ਨਾਲ ਆ ਗਿਆ ਜੀ 2001 ਮਾਡਲ 750, ਪੰਜਾਬ ਨੰਬਰ ਹੈ ਵੀ, PB 54। ਟਾਇਰਾਂ ਦੀ ਗੁੱਡੀ ਜੋ ਬੈਕ ਸਾਈਡ ਨੇ 40 ਕੁ ਪੈਸੇ, MRF ਦੇ ਟਾਇਰ ਆ, 13 ਦੇ ਟਾਇਰਾਂ 'ਚ। 2001 ਮਾਡਲ ਦੀ ਡਿਮਾਂਡ 230। ਉਹਦੇ ਨਾਲ ਸਾਹਮਣੇ ਟਰੈਕਟਰ ਜਿਹੜਾ ਆਪਾਂ ਨੂੰ ਦਿਖਾਈ ਦੇ ਰਿਹਾ ਜੀ, ਉਹ ਹੈਗਾ ਫਾਰਮ 50। ਟਾਇਰ ਘਾਸੇ ਪਏ ਹੋਇਆ, ਰੰਗ ਰੋਗਨ ਜੋ ਵੀ ਤੁਹਾਨੂੰ ਦਿਖਾਈ ਦੇ ਰਿਹਾ, ਸ਼ੇਡ ਹੋਇਆ ਜੀ ਇਹਦਾ। 1,30,000 ਰੁਪਏ ਡਿਮਾਂਡ ਹੈ, 96 ਮਾਡਲ ਆ ਜੀ ਇਹ ਟਰੈਕਟਰ। ਉਹਦੇ ਨਾਲ ਆ ਗਿਆ 3620, 94 ਮਾਡਲ ਆ, 2,65,000 ਰੁਪਈਆ ਡਿਮਾਂਡ ਆ। MRF ਦੇ ਟਾਇਰਾਂ 'ਚ, ਟਾਇਰ ਬਿਲਕੁਲ ਨਵੇਂ ਆ ਜੀ। ਉਸ ਦੇ ਨਾਲ ਆ ਗਿਆ 91 ਮਾਡਲ 735, 1,55,000 ਰੁਪਈਆ ਡਿਮਾਂਡ ਆ ਜੀ। ਟਾਇਰ ਇਸ ਦੇ ਵੀ ਬੈਕ ਸਾਈਡ ਤੇ ਬਿਲਕੁਲ ਸਾਫ਼ ਕੰਡੀਸ਼ਨ ਦੇ ਆ। ਉਹਦੇ ਨਾਲ ਆ ਗਿਆ ਜੀ 4511 HMT, ਰੰਗ ਰੋਗਨ ਜੋ ਵੀ ਹੈ ਤੁਸੀਂ ਦੇਖ ਸਕਦੇ ਹੋ ਵੀਡੀਓ 'ਚ। ਟਾਇਰ ਬੈਕ ਸਾਈਡ ਦੇ ਨਵੇਂ ਪਏ, 13 ਦੇ ਟਾਇਰਾਂ 'ਚ ਆ ਜੀ, ਗੁਡੀਅਰ ਦੇ ਟਾਇਰ ਆ। 98 ਮਾਡਲ, 1,65,000 ਰੁਪਏ ਡਿਮਾਂਡ ਆ, ਪੰਜਾਬ ਨੰਬਰ ਆ, PB 30, Shri Muktsar Sahib ਦਾ ਨੰਬਰ ਹੈ। ਉਸ ਦਾ ਨਾਲ ਆ ਗਿਆ ਮਹਿੰਦਰਾ 275, ਟਾਇਰ ਘਾਸੇ ਪਏ ਹੋਏ ਆ ਜੀ। ਸ਼ਾਇਦ ਇਹ ਹਰਿਆਣਾ ਨੰਬਰ ਟਰੈਕਟਰ ਹੈ ਜੀ। 91 ਮਾਡਲ, ਡਿਮਾਂਡ 1.25। ਉਹਦੇ ਨਾਲ 575 ਆ ਗਿਆ, ਟਾਇਰ ਘਾਸੇ ਪਏ ਹੋਏ ਆ, ਰੰਗ ਰੋਗਨ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ ਇਸ ਦਾ ਵੀ। 94 ਮਾਡਲ ਆ, 1,75,000 ਰੁਪਏ ਡਿਮਾਂਡ ਆ। ਉਹਦੇ ਨਾਲ ਆ ਗਿਆ ਮਹਿੰਦਰਾ ਵਾਲਿਆਂ ਦਾ ਜੀ 605 ਅਰਜੁਨ, ਕਟਾਈ ਪ੍ਰੈਸ਼ਰ ਤੇ ਆ, ਟਾਇਰ ਬਿਲਕੁਲ ਸਾਫ਼ ਹੈ ਜੀ। ਬੈਕ ਸਾਈਡ ਦੇ 60 65 ਪੈਸੇ ਆਪਾਂ ਕੰਡੀਸ਼ਨ ਕਹਿ ਸਕਦੇ ਹਾਂ। 16 ਦੇ ਟਾਇਰਾਂ 'ਚ, ਰੰਗ ਰੋਗਨ ਦਾ ਵੀ ਟਰੈਕਟਰ ਬਿਲਕੁਲ ਸਾਫ਼ ਆ। 2010 ਮਾਡਲ ਆ, 3,85,000 ਰੁਪਈਆ ਡਿਮਾਂਡ ਆ ਮਾਲਕਾਂ ਦੀ, ਪੰਜਾਬ ਨੰਬਰ ਹੈ। ਉਹਦੇ ਨਾਲ ਆ ਗਏ ਫਾਰਮ 60। ਇੱਥੋਂ ਫਾਰਮ 60 ਤੋਂ ਲੈ ਕੇ ਤੇ ਕਿੱਥੋਂ ਤੱਕ ਆ? ਤੇ ਦੋ ਹੀ ਆ ਬਸ ਠੀਕ, ਓਕੇ। ਲਓ ਜੀ, ਇਹ ਫਾਰਮ 60 ਦੇ ਮਾਲਕ ਵੀ ਮਿਲ ਗਏ, ਉਹਨਾਂ ਦਾ ਨੰਬਰ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਇਹ ਆ ਪੰਜਾਬ ਨੰਬਰ ਟਰੈਕਟਰ ਆ, PB 28, 2008 model ਆ, 2,75,000 ਰੁਪਈਆ ਡਿਮਾਂਡ ਆ। ਟਾਇਰਾਂ ਦੀ ਗੁੱਡੀ ਤੁਸੀਂ ਦੇਖ ਸਕਦੇ ਆ, 40-45 ਪੈਸੇ ਹੈ ਗੁੱਡੀਅਰ ਦੇ ਟਾਇਰਾਂ 'ਚ, 13 ਦੇ ਟਾਇਰ ਆ ਜੀ ਇਹਦੇ। 2008 ਮਾਡਲ, 2,75,000 ਰੁਪਈਆ। ਉਹਦੇ ਨਾਲ 3600 ਫੋਰਡ ਆ ਗਿਆ, ਡਬਲ ਕਲੱਚ ਆ ਜੀ। ਇਹ ਵੀ ਪੰਜਾਬ ਨੰਬਰ ਹੀ, 87 ਮਾਡਲ ਆ, 1,45,000 ਰੁਪਈਆ ਡਿਮਾਂਡ ਆ। ਗੁੱਡੀਅਰ ਦੇ ਟਾਇਰ ਆ, 13 ਦੇ ਟਾਇਰਾਂ 'ਚ, ਤੇ ਟਾਇਰਾਂ ਦੀ ਕੰਡੀਸ਼ਨ ਵੀ ਸਾਫ਼ ਪਈ ਆ। ਤੇ ਬਾਈ ਜੀ ਕਹਿੰਦੇ ਤੁਸੀਂ ਫੋਨ ਤੇ ਸੰਪਰਕ ਕਰ ਲਿਓ ਜੇ ਕਿਸੇ ਨੇ ਫਾਰਮ 60 ਜਾਂ 3600 ਫੋਰਡ ਵਿੱਚੋਂ ਕੋਈ ਵੀ ਟਰੈਕਟਰ ਲੈਣਾ ਹੋਵੇ, ਤੇ ਰੇਟ 'ਚ ਜ਼ਰੂਰ ਵਾਧ ਘਾਟ ਕਰ ਦੇਣਗੇ। ਬਾਈ ਜੀ, ਮੋਬਾਈਲ ਨੰਬਰ ਦੱਸੋ।
ਡਬਲ ਕਲੱਚ ਆ ਇਹ।
ਹਾਂ ਠੀਕ ਹੈ, ਉਹ ਤਾਂ ਬੋਲਤਾ ਜੀ। ਮੋਬਾਈਲ 99147 41639।
99147 41639।
ਪਿੰਡ ਕਿਹੜਾ ਬਾਈ ਦਾ ਜੀ?
ਪਿੰਡ ਡਾਲਾ ਮੋਗੇ ਕੋਲੇ ਹੀ ਆ।
ਪਿੰਡ ਡਾਲਾ, ਜ਼ਿਲ੍ਹਾ ਮੋਗਾ।
ਡਾਲਾ ਪਿੰਡ,
ਤੇ ਨਾਮ ਬਾਈ ਦਾ ਜੀ?
ਨਾ ਮੇਰਾ ਨਾਂ ਹੈਪੀ ਆ।
ਲੈ ਬਈ, ਹੈਪੀ ਬਾਈ ਦਾ ਨਾਂ, ਕਿਸੇ ਵੀ ਬਾਈ ਨੂੰ।
ਚੱਜ ਨਾਲ ਇਹਦੀ
ਹਾਂ ਹਾਂ, ਪਾਤੀ ਵੀਰੇ ਦੋਵਾਂ ਟਰੈਕਟਰ ਦੀ, ਕੋਈ ਵੀ ਲੈਣਾ ਹੋਵੇ।
ਹੋ ਜੂਗੀ।
ਚੈਨਲ ਬਰਾੜ ਬਾਈ, YouTube ਤੇ। ਹਾਂ, ਉਸ ਦੇ ਨਾਲ ਆ ਗਿਆ ਜੀ ਸਵਰਾਜ 855, 98 ਮਾਡਲ ਹੈ, 1,65,000 ਰੁਪਈਆ ਡਿਮਾਂਡ ਆ। 6 ਚਰੀ ਟਰੈਕਟਰ, ਪੰਜਾਬ ਨੰਬਰ ਆ, PB 0 ਆ, ਸੌਰੀ PB 13 ਜੀ। ਉਸ ਦੇ ਨਾਲ ਆ ਗਿਆ ਜੀ 735।
ਛੇ ਚਰੀ ਆ ਬਈ ਆ।
ਆਹ ਤਾਂ ਬੋਲਤਾ ਸੀ 855, 6 ਚਰੀ ਆ।
ਛੇ ਚਰੀ।
ਆਪਣਾ ਮੋਬਾਈਲ ਨੰਬਰ ਦੱਸ ਦਿਓ ਬਾਈ।
90 5 68 80 846, 68 80 846।
95 68 80 846, 98 ਮਾਡਲ ਆ ਬਾਈ ਜੀ। ਤੁਹਾਨੂੰ ਦੁਬਾਰੇ ਦੱਸ ਦਿੰਦੇ ਹਾਂ, 855, 1,65,000 ਰੁਪਈਆ ਡਿਮਾਂਡ ਆ, 6 ਚਰੀ ਟਰੈਕਟਰ ਆ ਜੀ। ਆ ਵੀ 735 ਵੀ ਤੁਹਾਡਾ ਹੀ ਹੈ?
ਇਹ ਮੁੰਡੇ ਦਾ ਹੋਰ ਕੋਈ ਨਹੀਂ, ਇਸੇ ਤੇ ਲਾ ਲਓ।
ਅੱਛਾ, ਇਹ ਹੋਰ ਮੁੰਡਾ। ਇਹ 93 ਮਾਡਲ ਆ ਜੀ, 1,35,000 ਰੁਪਈਆ ਡਿਮਾਂਡ ਆ। ਪੰਪ ਬਾਹਰ ਕਰਵਾਇਆ ਹੋਇਆ ਜੀ ਤੇ ਪੰਜਾਬ ਨੰਬਰ ਟਰੈਕਟਰ ਆ, ਤੁਸੀਂ ਦੇਖ ਸਕਦੇ ਹੋ ਪੰਪ ਬਾਹਰ ਹੈ। ਇਸ ਨੰਬਰ 'ਤੇ ਸੰਪਰਕ ਕਰ ਲਿਓ ਜੋ ਪਹਿਲਾਂ ਬੋਲਿਆ, ਪਰ ਇਹ ਵੀਰੇ ਕਿਸੇ ਹੋਰ ਦਾ ਨਾਲ ਦੇ ਦਾ ਜੀ। ਉਸ ਦੇ ਨਾਲ ਆ ਗਿਆ ਜੀ 99 ਮਾਡਲ ਸਵਰਾਜ 724, 1,40,000 ਰੁਪਈਆ ਡਿਮਾਂਡ ਆ। ਟਾਇਰ ਬਿਲਕੁਲ ਸਾਫ਼ ਕੰਡੀਸ਼ਨ ਦੇ ਜੀ।
ਪੰਜਾਬ ਨੰਬਰ ਆ PB 04, Faridkot ਦਾ ਨੰਬਰ ਆ। ਪੰਪ ਇਸ ਟਰੈਕਟਰ ਦਾ ਜੋ ਬਾਹਰ ਨਹੀਂਗਾ। ਆਹ ਦੋ ਆ ਤੁਹਾਡੇ ਜੀ? ਅੱਛਾ, ਇਹ ਤੁਹਾਡਾ ਹੀ ਆ, ਠੀਕ ਹੈ ਜੀ। ਆਹ 855 ਦੇ ਨਾਲ ਹੀ ਆ। ਲਓ ਜੀ, ਪਹਿਲਾ ਜਿਹੜਾ ਨੰਬਰ ਬੋਲਿਆ ਉਸ ਨੰਬਰ 'ਤੇ ਤੁਸੀਂ ਸੰਪਰਕ ਕਰ ਸਕਦੇ ਆ। ਉਹਦੇ ਨਾਲ ਆ ਗਿਆ ਮਹਿੰਦਰਾ 265, 2002 ਮਾਡਲ ਆ, 2,35,000 ਰੁਪਈਆ ਡਿਮਾਂਡ ਆ। ਬੈਕ ਸਾਈਡ ਦੇ ਟਾਇਰ ਵੀ ਬਿਲਕੁਲ ਨਵੇਂ ਆ ਤੇ ਫਰੰਟ ਦੇ ਟਾਇਰ ਵੀ ਸਾਫ਼ ਆ। ਪੰਜਾਬ ਨੰਬਰ ਆ PB 31 Mansa ਦਾ ਜੀ। ਇਹ ਵੀ ਤੁਸੀਂ ਸੰਪਰਕ ਜੇ ਟਰੈਕਟਰ ਲੈਣਾ ਚਾਹੋ 265 ਤੇ ਜੋ ਨੰਬਰ ਆਪਾਂ ਤੁਹਾਨੂੰ 855 ਤੇ ਬੋਲਿਆ ਸੀਗਾ 98 ਮਾਡਲ ਵਾਲੇ ਤੇ 6 ਝਰੀ ਤੇ, ਉਸ ਮਾਲਕ ਨਾਲ ਹੀ ਸੰਪਰਕ ਕਰ ਸਕਦੇ ਹੋ। ਉਹਦੇ ਨਾਲ ਆ ਗਿਆ ਮਹਿੰਦਰਾ 585, ਪੰਜਾਬ ਨੰਬਰ ਆ ਟਰੈਕਟਰ PB 10। ਰੰਗ ਰੋਗਨ ਤੁਸੀਂ ਵੇਖ ਸਕਦੇ ਹੋ ਜੋ ਵੀ ਇਸ ਦਾ ਹੈ। ਟਾਇਰਾਂ ਦੀ ਕੰਡੀਸ਼ਨ ਜੋ ਆਪਾਂ 40 ਪੈਸੇ ਕਹਿ ਸਕਦੇ ਹਾਂ। 97 ਮਾਡਲ ਹੈ, 1,75,000 ਰੁਪਈਆ ਡਿਮਾਂਡ ਹੈ ਜੀ। ਲਓ ਜੀ, ਉਸ ਦੇ ਨਾਲ ਆ ਗਿਆ 335 ਸਕਾਲਟ। ਰੰਗ ਰੋਗਨ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ, ਕਿਉਂਕਿ ਪੁਰਾਣੇ ਮਾਡਲ ਹੋਣ ਕਰਕੇ ਸ਼ੇਡ ਤਾਂ ਹੋ ਹੀ ਜਾਂਦਾ ਰੰਗ। 85 ਮਾਡਲ ਆ, 1,15,000 ਰੁਪਈਆ ਮਾਲਕ ਦੀ ਡਿਮਾਂਡ ਆ। ਅੰਦਰ ਲਾਈਟਾਂ ਵਾਲਾ ਟਰੈਕਟਰ ਆ ਜੀ ਇਹ। ਟਾਇਰਾਂ ਦੀ ਕੰਡੀਸ਼ਨ ਆ ਜੋ ਠੀਕ ਠਾਕ ਆ ਜੀ, 12 ਦੇ ਟਾਇਰਾਂ 'ਚ JK ਦੇ ਟਾਇਰ ਆ ਜੀ। ਭਾਈ ਮੋਬਾਈਲ ਨੰਬਰ ਦੱਸੋ ਜੀ।
9559 020 02048।
98559 02048, 02048। ਕਿਹੜਾ ਪਿੰਡ ਆ ਜੀ? ਮੌੜ ਆ ਇੱਥੇ ਮੋਗੇ 'ਚ, ਮਾੜੀ ਵਾਲੇ ਕੋਲੇ ਮੌੜ ਪਿੰਡ ਆ ਬਾਈ ਦਾ। ਤੇ ਨਾਮ ਕੀ ਹੈ ਜੀ? ਹਾਂਜੀ,
ਚਾਚਾ ਨਿੰਮਾ।
ਨਿੰਮੇ ਦੇ ਨਾਂ ਤੇ ਬਾਈ ਜੀ ਤੁਸੀਂ ਇਹ ਸੰਪਰਕ ਕਰ ਸਕਦੇ ਆ ਜੇ ਕਿਸੇ ਨੇ ਸਕਾਲਟ 335 ਲੈਣਾ ਹੋਵੇ ਜੀ, ਅੰਦਰ ਲਾਈਟਾਂ ਵਾਲਾ। ਉਸ ਦੇ ਨਾਲ ਆ ਗਿਆ ਅਰਜਨ 605, 2009 ਮਾਡਲ ਆ, 3,50,000 ਰੁਪਈਆ ਡਿਮਾਂਡ ਆ, ਪੰਜਾਬ ਨੰਬਰ ਆ। ਟਾਇਰਾਂ ਦੀ ਕੰਡੀਸ਼ਨ ਜੋ ਠੀਕ ਠਾਕ ਆ, ਥੋੜ੍ਹੀ ਜਿਹੀ ਗੁੱਡੀ ਬੈਕ ਸਾਈਡ ਦੇ ਟਾਇਰਾਂ ਦੀ ਕਿਤੋਂ ਕਿਤੋਂ ਦਾਗੀ ਆ। 2009 ਦੀ 350। ਉਸ ਦੇ ਨਾਲ ਆ ਗਿਆ 475 ਜੀ, 2008 ਮਾਡਲ ਆ, ਪੰਜਾਬ ਨੰਬਰ ਆ ਜੀ ਇਹ ਵੀ ਟਰੈਕਟਰ, PB 31 Mansa number ਆ ਜੀ। 2,70,000 ਰੁਪਈਆ ਮਾਲਕ ਦੀ ਡਿਮਾਂਡ ਆ। ਰੰਗ ਰੋਗਨ ਦਾ ਟਰੈਕਟਰ ਸਾਫ਼ ਆ ਤੇ ਟਾਇਰਾਂ ਦੀ ਕੰਡੀਸ਼ਨ ਵੀ ਜੋ ਬਿਲਕੁਲ ਸਾਫ਼ ਪਈ ਹੈ, JK ਦੇ ਟਾਇਰਾਂ 'ਚ ਆ ਜੀ। ਲਓ ਜੀ, ਉਸ ਦੇ ਨਾਲ ਤੂੜੀ ਵਾਲੀ ਮਸ਼ੀਨ ਇੱਕ ਖੜੀ ਆ, ਮੰਡੀ ਤੇ ਆਈ, 2013 ਮਾਡਲ ਆ, 1,25,000 ਰੁਪਈਆ ਡਿਮਾਂਡ ਆ ਜੀ। ਤੁਸੀਂ ਕੰਡੀਸ਼ਨ ਵੀਡੀਓ 'ਚ ਇਸ ਮਸ਼ੀਨ ਦੀ ਵੇਖ ਸਕਦੇ ਹੋ। ਸੋ ਵੀਰੇ ਅੰਦਾਜ਼ਾ ਜਿਹਾ ਲੱਗ ਜਾਂਦਾ ਹੁੰਦਾ ਮਾਡਲ ਦੱਸਣ 'ਤੇ ਤੇ ਰੇਟ ਦੱਸਣ 'ਤੇ ਵੀ ਕੀ ਮਾਰਕੀਟ ਆ ਮਸ਼ੀਨਾਂ ਦੀ। ਉਹ ਵੀਡੀਓ ਵੇਖਣ ਲਈ ਧੰਨਵਾਦ।